ਤੇ ਯਿਸੂ ਮਸੀਹ ਕਹਿੰਦੇ, ਹੇ ਕਪਟਿਓ, ਗ੍ਰੰਥੀਓ ਤੇ ਫਰੀਸੀਓ, ਤੁਹਾਡੇ ਉੱਤੇ ਹਾਏ ਹਾਏ। ਆਂਦਾ ਕਿਉਂ ਜੋ ਤੁਸੀਂ ਕਟੋਰੇ ਤੇ ਥਾਲੀ ਨੂੰ ਬਾਹਰੋਂ ਸਾਫ਼ ਕਰਦੇ ਹੋ। ਕਿੱਥੋਂ ਕਰਦੇ ਨੇ? ਬਾਹਰੋਂ ਸੋਹਣੇ ਹੋ ਜਾਈਏ। ਤੇ ਪ੍ਰਭੂ ਕਿਹਨੂੰ ਵੇਖਦਾ ਹੈ? ਬਾਹਰੋਂ ਵੇਖਦਾ ਹੈ, ਅੰਦਰੋਂ ਵੇਖਦਾ। ਤੇ ਕਹਿੰਦਾ ਪਰ ਅੰਦਰੋਂ ਉਹ ਲੁੱਟ ਤੇ ਬਦ ਪਰਹੇਜ਼ੀ ਨਾਲ ਭਰੇ ਹੋਏ। ਅੰਦਰੋਂ ਤਾਂ ਤੁਸੀਂ ਲੁੱਟ ਦੇ ਨਾਲ ਭਰੇ ਹੋਏ। ਇੱਕ ਜਗ੍ਹਾ ਤੇ ਲਿਖਿਆ, ਆਂਦਾ ਤੁਸੀਂ ਸਫੇਦੀਆਂ ਫੇਰੀਆਂ ਹੋਈਆਂ ਕਬਰਾਂ ਵਰਗੇ ਹੋ, ਜਿਹੜੀਆਂ ਸੋਹਣੀਆਂ ਦਿਸਦੀਆਂ ਬਾਹਰੋਂ ਤੇ ਸੋਹਣੀਆਂ ਦੀਦੀਆਂ। ਇਸੇ ਦਾ ਆਪਾਂ ਸਤਾਈ ਵਚਨ ਪੜ੍ਹਦੇ ਹਾਂ। ਹਾਂਜੀ, ਪੜ੍ਹ ਦੋ।
ਹੇ ਕਪਟੀ ਗ੍ਰੰਥੀਓ ਤੇ ਫਰੀਸੀਓ, ਤੁਹਾਡੇ ਉੱਤੇ ਹਾਏ ਹਾਏ, ਕਿਉਂ ਜੋ ਤੁਸੀਂ ਕਲੀ ਫੇਰੀਆਂ ਹੋਈਆਂ ਕਬਰਾਂ ਵਰਗੇ ਹੋ, ਜਿਹੜੀਆਂ ਬਾਹਰੋਂ ਤਾਂ ਸੋਹਣੀਆਂ ਦਿਸਦੀਆਂ ਹਨ, ਪਰ ਅੰਦਰੋਂ ਮੁਰਦਿਆਂ ਦੀਆਂ ਹੱਡੀਆਂ ਅਤੇ ਹਰ ਪ੍ਰਕਾਰ ਦੀ ਪਲੀਤੀ ਨਾਲ ਭਰੀਆਂ ਹੋਈਆਂ ਹਨ। ਇਸੇ ਤਰ੍ਹਾਂ ਤੁਸੀਂ ਵੀ ਬਾਹਰੋਂ ਮਨੁੱਖਾਂ ਨੂੰ ਧਰਮੀ ਦਿਖਾਈ ਦਿੰਦੇ ਹੋ, ਪਰ ਅੰਦਰੋਂ ਕਪਟ ਅਤੇ ਕੁਧਰਮ ਨਾਲ ਭਰੇ ਹੋਏ ਹੋ।
ਹਾਲੇਲੂਇਆ, ਹਾਲੇਲੂਇਆ। ਵਚਨ 'ਚ ਕੀ ਲਿਖਿਆ ਹੁਣ? ਕਹਿੰਦਾ ਪਰ ਅੰਦਰੋਂ ਤੁਸੀਂ ਮੁਰਦੇ ਦੀਆਂ ਹੱਡੀਆਂ ਤੇ ਹਰ ਪ੍ਰਕਾਰ ਦੀ ਪਲੀਤੀ ਨਾਲ ਭਰੇ ਹੋਏ। ਤੁਹਾਡਾ ਅੰਦਰ ਕਾਹਦੇ ਨਾਲ ਭਰਿਆ? ਪਲੀਤੀ ਦੇ ਨਾਲ। ਆਂਦਾ ਇਸੇ ਤਰ੍ਹਾਂ ਤੁਸੀਂ ਵੀ ਬਾਹਰੋਂ ਮਨੁੱਖਾਂ ਨੂੰ ਧਰਮੀ ਵਿਖਾਈ ਦਿੰਦੇ ਹੋ, ਪਰ ਅੰਦਰੋਂ ਕਪਟ ਤੇ ਕੁਧਰਮ ਦੇ ਨਾਲ ਭਰੇ ਹੋਏ ਹੋ। ਅੰਦਰੋਂ ਕਾਹਦੇ ਨਾਲ? ਬੋਲੋ ਥੋੜਾ ਜਿਹਾ, ਮੈਨੂੰ ਪਤਾ ਲੱਗੇ ਤੁਹਾਨੂੰ ਪਤਾ ਲੱਗਣ ਡਿਆ। ਅੰਦਰੋਂ ਕਾਹਦੇ ਨਾਲ ਭਰੇ ਹੋਏ? ਕਪਟ ਤੇ ਕੁਧਰਮ ਦੇ ਨਾਲ, ਪਾਪ ਦੇ ਨਾਲ। ਅੰਦਰ ਕੀ ਜੇ ਤੁਸੀਂ ਭਰੇ ਹੋਏ। ਹਾਲੇਲੂਇਆ। ਤਾਂ ਪਰਮੇਸ਼ਰ ਕਹਿੰਦਾ ਤੂੰ ਆਪਣੇ ਕੀ ਕਰ, ਦਿਲ ਨੂੰ ਸਾਫ਼ ਕਰ। ਬਹੁਤ ਸਾਰੇ ਲੋਕ ਨੇ ਪ੍ਰਭੂ ਵਿੱਚ ਆਉਂਦੇ ਤੇ ਉਹਨਾਂ ਦੇ ਲਹੂ ਮਾਚਿਸ ਸਾਂਝੀ ਹੁੰਦੇ ਆ, ਔਰ ਪ੍ਰਭੂ ਦਾ ਲਹੂ ਹੀ ਸਾਨੂੰ ਪਵਿੱਤਰ ਕਰਦਾ, ਬਿਮਾਰੀਆਂ ਰੋਗਾਂ ਤੋਂ ਚੰਗਾ ਕਰਦਾ। ਪਰ ਉਹ ਲੋਕ ਕਈ ਐਸੇ ਨੇ ਕਿ ਸਾਲ ਸਾਲ ਹੋ ਗਏ, ਜ਼ਿਆਦਾ ਹੋ ਗਏ, ਅਜੇ ਵੀ ਉਹਨਾਂ ਦੁੱਖਾਂ ਬਿਮਾਰੀਆਂ ਵਿੱਚ, ਕਿਉਂਕਿ ਵਚਨ ਕਹਿੰਦਾ ਤੂੰ ਅੰਦਰੋਂ ਕੀ ਅਜੇ ਪਲੀਤੀ ਦੇ ਨਾਲ ਭਰਿਆ, ਤੂੰ ਆਪਣੇ ਵਿੱਚੋਂ ਮੈਲ ਕੁਚੈਲ ਬਾਹਰ ਨਹੀਂ ਕੱਢੀ। ਉਹਨੂੰ ਕੱਢ ਕੇ ਆਂਦਾ ਕਿਦੋਨ ਦੇ ਨਾਲੇ ਵਿੱਚ ਸੁੱਟ ਦੇ। ਹਾਲੇਲੂਇਆ। ਤੇ ਪਰਮੇਸ਼ਰ ਦੀ ਹੈਕਲ ਨੂੰ ਕੀ ਕਰ, ਪਾਕ ਤੇ ਸਾਫ਼ ਕਰ ਦੇ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੀ ਜਦੋਂ ਤੱਕ ਮੇਰੀ ਹੈਕਲ ਜਿਹੜੀ ਹੈ ਪਲੀਤੀ ਦੇ ਨਾਲ ਭਰੀ ਹੋਵੇ, ਇਹ ਮੈਲ ਕੁਚੈਲ ਪਰਮੇਸ਼ਰ ਨੇ ਤੁਹਾਡੇ ਅੰਦਰ ਨਹੀਂ ਕੱਢਣੀ। ਇਹ ਮੈਲ ਕੁਚੈਲ ਜਿਹੜੀ ਆ ਤੁਸੀਂ ਖੁਦ ਕੱਢਣੀ ਆ। ਉਹ ਕਿੱਦਾਂ ਨਿਕਲੇਗੀ? ਜਦੋਂ ਪਰਮੇਸ਼ਰ ਦੇ ਪਾਕ ਵਚਨ ਨੂੰ ਪੜਾਂਗੇ ਤੇ ਸੁਣਾਂਗੇ।
ਵਚਨ 'ਚ ਲਿਖਿਆ, ਸੁਣਨ ਦੇ ਨਾਲ ਕੀ ਆਉਂਦਾ? ਵਿਸ਼ਵਾਸ, ਨਿਹਚਾ ਆਉਂਦੀ ਆ। ਤੇ ਸੁਣਨਾ ਮਸੀਹ ਦੇ ਵਚਨਾਂ ਤੋਂ। ਹਾਲੇਲੂਇਆ। ਸੁਣਨਾ ਕਿਹਦੇ ਵਚਨਾਂ ਤੋਂ? ਮਸੀਹ ਦੇ ਵਚਨਾਂ ਤੋਂ। ਸੁਣਨ ਦੇ ਨਾਲ ਵਿਸ਼ਵਾਸ ਆਉਂਦਾ। ਜਦੋਂ ਤੁਸੀਂ ਸੁਣੋਗੇ, ਤੁਹਾਨੂੰ ਪ੍ਰਭੂ ਦਾ ਆਤਮਾ ਜਿਹੜਾ ਅੰਦਰ ਆਵਾਜ਼ ਦੇਵੇਗਾ। ਜਦੋਂ ਆਪਾਂ ਗਲਤ ਹੁੰਦੇ ਆ, ਪ੍ਰਭੂ ਦਾ ਵਚਨ ਹੀ ਸੁਣਦੇ ਆ, ਤੇ ਸਾਨੂੰ ਇੱਕ ਆਵਾਜ਼ ਅੰਦਰੋਂ ਆਉਂਦੀ ਆ। ਵਚਨ 'ਚ ਲਿਖਿਆ, ਇਹ ਪਰਮੇਸ਼ਰ ਦਾ ਜਿਹੜਾ ਵਚਨ ਹੈ ਇੱਕ ਸ਼ੀਸ਼ਾ ਵਾ। ਕੀ ਆ? ਸ਼ੀਸ਼ਾ। ਆਪਾਂ ਕਿੰਨੇ ਜਾਣੇ ਸ਼ੀਸ਼ਾ ਵੇਖਦੇ ਆ? ਹਾਲੇਲੂਇਆ। ਔਰ ਸ਼ੀਸ਼ਾ ਸਾਡੀ ਸੂਰਤ ਨੂੰ ਵਿਖਾਲਦਾ ਹੈ ਔਰ ਜਿੱਥੇ ਕਿਤੇ ਦਾਗ ਲੱਗਾ ਹੋਵੇ ਦੱਸਦਾ ਹੈ। ਹਾਲੇਲੂਇਆ। ਆਪਾਂ ਫੇਰ ਕੀ ਕਰਦੇ ਹਾਂ? ਉਹਨੂੰ ਸਾਫ਼ ਕਰਦੇ ਹਾਂ। ਇਹ ਬਾਈਬਲ ਵੀ ਪਰਮੇਸ਼ਵਰ ਦਾ ਜਿਹੜਾ ਵਚਨ ਹੈ ਇੱਕ ਸ਼ੀਸ਼ਾ, ਵਚਨ 'ਚ ਲਿਖਿਆ ਇੱਕ ਸ਼ੀਸ਼ੇ ਦੀ ਨਿਆਈ ਸਾਡੀ ਸੂਰਤ ਨੂੰ, ਸਾਡੀ ਸੀਰਤ ਨੂੰ ਇਹ ਦਿਖਾਲਦਾ ਹੈ ਬਈ ਤੂੰ ਇਸ ਤਰ੍ਹਾਂ ਦਾ, ਇੱਥੇ ਤੇਰੇ ਵਿੱਚ ਕਮੀ ਹੈ, ਇਹਨੂੰ ਕੀ ਕਰ, ਕੱਢ ਦੇ। ਹਾਲੇਲੂਇਆ। ਫਿਰ ਅਸੀਂ ਜਦੋਂ ਉਸ ਵੀ ਚੀਜ਼ ਨੂੰ ਵੇਖਦੇ ਹਾਂ ਔਰ ਪਰਮੇਸ਼ਰ ਦੀ ਆਤਮਾ ਦੀ ਅਗਵਾਈ ਦੇ ਨਾਲ ਫਿਰ ਅਸੀਂ ਉਹ ਚੀਜ਼ ਨੂੰ ਆਪਣੇ ਅੰਦਰੋਂ ਕੱਢਣਾ ਹੈ। ਤੇ ਜਦੋਂ ਕੱਢਾਂਗੇ ਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ ਚ ਆਏਗਾ, ਤੁਹਾਡੀ ਅਗਵਾਈ ਕਰੇਗਾ, ਤੁਹਾਨੂੰ ਆਸ਼ੀਸ਼ ਦੇਵੇਗਾ। ਪਰ ਜਿੰਨਾ ਚਿਰ ਸਾਡੇ ਅੰਦਰ ਪਰਮੇਸ਼ਰ ਯਹੋਵਾ ਦੇ ਇਸ ਭਵਨ ਵਿੱਚ, ਉਹਦੀ ਹੈਕਲ ਵਿੱਚ ਮੈਲ ਕਚੈਲ ਰਵੇਗੀ, ਜਿੰਨਾ ਚਿਰ ਇਹ ਪਲੀਤੀਆਂ ਰਹਿਣਗੀਆਂ, ਓਨਾ ਚਿਰ ਪਰਮੇਸ਼ਰ ਸਾਡੇ ਅੰਦਰ ਵਾਸ ਨਹੀਂ ਕਰੇਗਾ। ਹਾਲੇਲੂਇਆ। ਹੈਕਲ ਤਾਂ ਪਰਮੇਸ਼ਰ ਦੀ, ਇਹ ਤਾਂ ਵਚਨ ਸੌ ਪਰਸੈਂਟ ਮੰਨਣ ਯੋਗ ਵਚਨ ਚ ਲਿਖਿਆ, ਪੂਰੀ ਤਰ੍ਹਾਂ ਮੰਨਣ ਯੋਗ ਵਚਨ ਸੱਚੇ ਨੇ। ਪਰ ਅਸੀਂ ਕੀ ਕੀਤਾ? ਹੈਕਲ ਤੇ ਪਰਮੇਸ਼ਰ ਦੀ, ਪਰ ਉਹਨੂੰ ਕਦੀ ਆਪਾਂ ਸਾਫ਼ ਕੀਤਾ ਹੀ ਨਹੀਂ, ਪਾਕ ਕੀਤਾ ਨਹੀਂ, ਪਵਿੱਤਰ ਕੀਤਾ ਨਹੀਂ। ਹਾਲੇਲੂਇਆ। ਲੋੜ ਆ ਪਵਿੱਤਰ ਕਰਨ ਦੀ। ਮੈਨੂੰ ਨਹੀਂ ਪਤਾ ਤੁਹਾਡੇ ਜੀਵਨ ਦਾ, ਹਰ ਇੱਕ ਨੂੰ ਆਪੋ ਆਪਣੇ ਜੀਵਨ ਵਿੱਚ ਲੇਖਾ ਦੇਣਾ ਪੈਣਾ। ਵਚਨ 'ਚ ਲਿਖਿਆ, ਤੁਹਾਡੀਆਂ ਕਰਨੀਆਂ ਦੇ ਅਨੁਸਾਰ ਤੁਹਾਡਾ ਨਿਆਂ ਕੀਤਾ ਜਾਣਾ। ਉੱਥੇ ਕੋਈ ਨੇ ਫਰਮਾਇਸ਼ ਨਹੀਂ ਪਾਉਣੀ ਵੀ ਨਹੀਂ ਪ੍ਰਭੂ ਇਹਨੂੰ ਮਾਫ ਕਰ ਦੇ, ਤੇ ਮੇਰੇ ਕਾਰਨ ਏਦਾਂ ਕਿਹਾ ਸੀ, ਮੇਰੇ ਕਹਿਣ ਦੇ ਕਰਕੇ ਏਦਾਂ ਹੋ ਗਿਆ। ਕਿਸੇ ਦੀ ਫਰਮਾਇਸ਼ ਨਹੀਂ ਚੱਲਣੀ ਉਦੋਂ, ਕਿਉਂਕਿ ਵਚਨ 'ਚ ਲਿਖਿਆ ਪਰਮੇਸ਼ਰ ਕਿਸੇ ਦਾ ਵੀ ਪੱਖਪਾਤ ਨਹੀਂ ਕਰਦਾ। ਹਾਲੇਲੂਇਆ। ਉਹ ਕਿਸੇ ਦਾ ਵੀ ਪੱਖਪਾਤ ਨਹੀਂ ਕਰਦਾ, ਉਹ ਹਰ ਇੱਕ ਨੂੰ ਉਹਦੀ ਕਰਨੀ ਦਾ ਮੈਂ ਫਲ ਦੇਵਾਂਗਾ। ਤੇ ਪਰਮੇਸ਼ਰ ਸਾਨੂੰ ਚੋਖਾ ਜੀਵਨ ਦੇਣਾ ਚਾਹੁੰਦਾ ਹੈ, ਚੰਗਾ ਜੀਵਨ ਦੇਣਾ ਚਾਹੁੰਦਾ ਹੈ, ਪਰ ਜਦੋਂ ਅਸੀਂ ਪਲੀਤੀ ਨੂੰ ਆਪਣੇ ਜੀਵਨ ਵਿੱਚੋਂ ਕੱਢ ਦਿਆਂਗੇ। ਹਾਲੇਲੂਇਆ। ਮੈਂ ਇੱਕ ਭੈਣ ਮਿਲੀ, ਮੈਨੂੰ ਕਹਿੰਦੀ ਸਾਡੀ ਚਰਚ ਵਿੱਚ ਤਾਂ ਕਹਿੰਦੇ ਨੇ ਹਰ ਸੰਡੇ ਚਿੱਟੇ ਕੱਪੜੇ ਪਾ ਕੇ ਆਓ। ਤਾਂ ਮੈਂ ਕਿਹਾ ਅੰਦਰੋਂ ਭਾਵੇਂ ਜਿੰਨੇ ਮਰਜ਼ੀ ਆਪਾਂ ਲਿਬੜੇ ਹੋਈਏ। ਹਾਲੇਲੂਇਆ।
ਚਿੱਟੇ ਕੱਪੜੇ ਪਾਉਣ ਦੇ ਨਾਲ ਕੁਝ ਨਹੀਂ ਹੋਣਾ। ਹਾਲੇਲੂਇਆ।